ਆ ਗਏ ਸਾਰੇ ਜੀ?
ਆ ਤਾਂ ਚੱਕਿਓ ਰੀਬਨ।
ਹੱਥ ਪਿੱਛੇ ਕਰ।
ਉਹ ਆ ਰੀਬਨ ਤਾਂ ਚਕਾ ਯਾਰ, ਉਹ ਰੀਬਨ ਤਾਂ ਚਕਾ।
ਬੋਲੇ ਸੋ ਨਿਹਾਲ। ਸਾਰਿਆਂ ਨਾਲੋਂ ਪਹਿਲਾਂ ਤੇ ਮੈਂ ਤੁਹਾਡਾ ਸਾਰਿਆਂ ਪ੍ਰੈਸ ਵਾਲਿਆਂ ਦਾ ਧੰਨਵਾਦ ਕਰਦਾ ਕਿ ਬੜੇ ਇੱਕ ਛੋਟੇ ਜਿਹੇ ਮੈਸੇਜ, ਸ਼ਾਰਟ ਟਾਈਮ ਦੇ ਉੱਤੇ ਤੁਸੀਂ ਸਾਰੇ ਇੱਥੇ ਇਕੱਠੇ ਹੋਏ ਹੋ। ਮੈਂ ਸਾਰੀ ਪ੍ਰੈਸ ਦਾ, ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਤਹਿ ਦਿਲੋਂ ਧੰਨਵਾਦ ਕਰਦਾ। ਦੂਸਰਾ ਮੈਂ ਦੱਸਣਾ ਚਾਹੁੰਦਾ, ਦੇਖੋ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਇਹ ਵਸਾਈ ਨਗਰੀ ਹੈ ਔਰ ਮਹਾਰਾਜ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਇਹ ਉਹਨਾਂ ਦੀ ਵਸਾਈ ਨਗਰੀ ਆ। ਔਰ ਜਿੱਥੋਂ ਤੱਕ ਅੱਜ ਜਿਸ ਕੰਮ ਲਈ, ਜਿਸ ਅਹਿਮ ਕੰਮ ਲਈ ਆਪਾਂ ਇਕੱਠੇ ਹੋਏ ਆ, ਉਹ ਆ ਸ਼ਹਿਰ ਦੀ ਇਸ ਪਵਿੱਤਰ ਨਗਰੀ ਨੂੰ ਹੋਰ ਵੀ ਸੁੰਦਰ ਬਣਾਉਣਾ, ਇੱਥੋਂ ਦੀ ਡਿਵੈਲਪਮੈਂਟ ਕਰਨੀ, ਇੱਥੋਂ ਜੋ ਸੜਕਾਂ ਦੇ ਮਸਲੇ ਨੇ ਵੱਖ-ਵੱਖ ਵਾਰਡਾਂ ਦੇ, ਕਿਉਂਕਿ ਹਾਲੇ ਪਿੱਛੇ ਹੀ ਕੌਂਸਲ ਦੀ ਇਲੈਕਸ਼ਨ ਹੋਈ ਆ, ਉਹਦੇ ਵਿੱਚ ਜਿਹੜੇ ਜਿਹੜੇ ਜਨਤਾ ਦੇ ਮਸਲੇ ਸੀਗੇ, ਉਹ ਜਿਹੜੇ ਆ ਉਹ ਅਸੀਂ ਅੱਜ ਤੁਹਾਡੇ ਸਨਮੁਖ ਹੋਵਾਂਗੇ। ਜਾਂ ਹੋਰ ਵੀ ਟੋਟਲ ਇੱਕ ਜਨਰਲ ਡਿਵੈਲਪਮੈਂਟ ਦੀ ਮੈਂ ਗੱਲ ਕਰਦਾ, ਜਿੱਥੇ ਪਾਰਕਾਂ ਦੇ ਮਸਲੇ ਨੇ, ਉੱਥੇ ਲਾਈਟਾਂ ਦੇ ਵੀ ਮਸਲੇ ਨੇ, ਉੱਥੇ ਮੇਨ ਰੋਡਸ ਜਿਹੜੀਆਂ ਨੇ ਉਹਨਾਂ ਦੇ ਮਸਲੇ ਨੇ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਬਰੀਫ ਕਰਦਾ। ਔਰ ਮੇਰੀ ਹਮੇਸ਼ਾ ਕੋਸ਼ਿਸ਼ ਰਹੀ ਆ, ਜਦੋਂ ਜਦੋਂ ਸ਼ਹਿਰ ਵਾਲਿਆਂ ਨੇ, ਇਲਾਕੇ ਵਾਲਿਆਂ ਨੇ ਮੇਰੇ ਸਿਰ ਤੇ ਉੱਤੇ ਹੱਥ ਰੱਖਿਆ, ਮੈਨੂੰ ਉਸ ਅਸੈਂਬਲੀ ਦੀਆਂ ਪੌੜੀਆਂ ਚੜ੍ਹਾਈਆਂ, ਮੇਰੀ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਇਸ ਪਵਿੱਤਰ ਨਗਰੀ ਨੂੰ ਹੋਰ ਵੀ ਇਹਦਾ ਸੁੰਦਰੀਕਰਨ ਕੀਤਾ ਜਾਵੇ। ਜਿਵੇਂ ਕਿ ਤੁਸੀਂ ਪਹਿਲਾਂ ਵੀ ਵੇਖਿਆ ਹੋਊਗਾ ਕਿ ਇਸ ਸ਼ਹਿਰ ਦੇ ਵਿੱਚ ਇੱਕ ਸਿੰਗਲ ਸੜਕ ਹੁੰਦੀ ਸੀ ਔਰ ਤੁਹਾਡੀ ਮਿਹਰ ਹੋਈ, ਸੰਗਤ ਦੀ ਮਿਹਰ ਹੋਈ ਕਿ ਥਰੂ ਐਂਡ ਥਰੂ ਸਾਰਾ ਤਰਨਤਾਰਨ ਸ਼ਹਿਰ ਦੇ ਵਿੱਚ ਦੀ ਚਾਰ ਮਾਰਗੀ ਜਿਹੜਾ ਇਹ ਰਸਤਾ ਬਣਾਇਆ ਗਿਆ। ਇੱਥੇ ਬੱਸ ਨਹੀਂ, ਇੱਥੋਂ ਦੇ ਪੁਲਾਂ ਪੁਲਾਂ ਦੀ ਬਹੁਤ ਖਸਤਾ ਹਾਲਤ ਸੀ। ਔਰ ਜਿਹੜਾ ਇੱਕ ਰੋਹੀ ਵਾਲਾ ਪੁਲ ਆ, ਇੱਕ ਇੱਥੇ ਪਿੱਛੇ ਜਦੋਂ ਆਪਾਂ ਸੇਂਟ ਫਰਾਂਸਿਸ ਸਕੂਲ ਨੂੰ ਜਾਈਦਾ, ਉਸ ਇਹ ਦੋ ਮੇਨ ਪੁਲ ਸੀਗੇ ਜਿਨ੍ਹਾਂ ਦੇ ਉੱਤੋਂ ਮੇਰਾ ਖਿਆਲ ਆ ਵੀ ਇੰਨਾ ਟ੍ਰੈਫਿਕ ਜਾਮ ਹੋ ਜਾਂਦਾ ਸੀ ਕਿ ਉਹ ਜਿਹੜਾ ਆ ਉੱਥੇ ਮੁੜ ਕੇ ਪਰਮਾਤਮਾ ਦੀ ਮਿਹਰ ਨਾਲ ਉਹਨਾਂ ਨੂੰ ਛੇ ਛੇ ਮਾਰਗ ਬਣਾਇਆ ਗਿਆ, ਚਾਰ ਚਾਰ ਮਾਰਗ ਨਹੀਂ, ਛੇ ਛੇ, ਜਿਹੜਾ ਆਉਣ ਵਾਲੇ ਜਿਹੜੇ ਪੰਜਾਹ ਸਾਲ, ਸੌ ਸਾਲ ਟ੍ਰੈਫਿਕ ਦੀ ਕੋਈ ਸਮੱਸਿਆ ਨਾ ਆਵੇ। ਟ੍ਰੈਫਿਕ ਦਾ ਕੋਈ ਜਿਹੜਾ ਜਾਮ ਲੱਗਦੇ ਸੀਗੇ, ਉਹ ਤੁਹਾਡੇ ਸਾਹਮਣੇ ਉਹ ਵੀ ਮਸਲੇ ਹੱਲ ਕੀਤੇ। ਜਿੱਥੋਂ ਤੱਕ ਪਾਰਕਾਂ ਦਾ ਸਵਾਲ ਆ, ਪਾਰਕਾਂ ਜਿਹੜੀਆਂ ਅਪਗ੍ਰੇਡ ਕੀਤੀਆਂ ਗਈਆਂ ਸੀਗੀਆਂ, ਠੀਕ ਹੈ, ਪਿਛਲੇ ਸਮੇਂ ਦੇ ਵਿੱਚ ਉਹ ਅਣਗੌਲੀਆਂ ਗਈਆਂ, ਪਰ ਉਹ ਵੀ ਜਿਹੜਾ ਆ ਹੁਣ ਜਿਹੜੇ ਆ ਮਸਲੇ ਹੱਲ ਹੋਣਗੇ।
ਧੁੰਦ ਪੈ ਗਈ ਤੇਰਾ।
ਔਰ ਸਾਰਿਆਂ ਨਾਲੋਂ ਅਹਿਮ ਗੱਲ ਇਹ ਆ ਕਿ ਮੈਂ ਪਰਸੋਂ ਵੀ ਇਹ ਜ਼ਿਕਰ ਕੀਤਾ ਸੀਗਾ, ਜਦੋਂ ਪਰਸੋਂ ਰੈਲੀ ਹੋਈ ਸੀ। ਸਾਰੇ ਤੁਸੀਂ ਮੀਡੀਆ ਵਾਲਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਹਰ ਇੱਕ ਚੀਜ਼ ਨੂੰ ਬੜੀ ਸਾਫ਼ ਸੁਥਰੀ ਨਿਗਾਹ ਨਾਲ ਵੇਖ ਕੇ, ਆਪਣੀ ਨਿਗਾਹ ਨਾਲ ਵੇਖ ਕੇ, ਉਹਨੂੰ ਬੜੇ ਤਰੀਕੇ ਨਾਲ, ਕਿਉਂਕਿ ਲੋਕਾਂ ਤੱਕ ਪਹੁੰਚਾਉਣਾ ਤੁਹਾਡਾ ਹੀ ਕੰਮ ਹੁੰਦਾ ਆ, ਔਰ ਤੁਸੀਂ ਬੜੇ ਸਾਫ਼ ਸੁਥਰੇ ਤਰੀਕੇ ਨਾਲ ਉਹ ਸਾਰੀਆਂ ਗੱਲਾਂ ਲਿਖੀਆਂ ਵੀ ਅਖਬਾਰਾਂ 'ਚ, ਮੈਂ ਧੰਨਵਾਦ ਕਰਦਾ। ਔਰ ਦੂਸਰਾ ਇਹ ਮੈਂ ਕਹਿੰਦਾ ਕਿ ਉਦਣ ਵੀ ਮੈਂ ਜ਼ਿਕਰ ਕੀਤਾ ਸੀ, ਅਸੀਂ ਆਪਣੀ ਸਮੱਸਿਆ ਮੁੱਖ ਮੰਤਰੀ ਪੰਜਾਬ ਸਾਹਿਬ ਭਗਵੰਤ ਸਿੰਘ ਜੀ ਮਾਨ ਨੂੰ ਅਸੀਂ ਉਹਨਾਂ ਦੀ ਸੁਚੱਜੀ ਅਗਵਾਈ ਜਿਹੜੀ ਅੱਜ ਚੱਲ ਰਹੀ ਆ ਪੰਜਾਬ ਦੇ ਵਿੱਚ, ਅਸੀਂ ਆਪਣੀਆਂ ਸ਼ਹਿਰ ਦੀਆਂ ਇਹ ਮੁਸ਼ਕਲਾਂ ਦੱਸੀਆਂ ਸੀ, ਕਿਉਂਕਿ ਇੱਥੋਂ ਦੇ ਰੋਡਸ ਦਾ ਇਨਫਰਾਸਟ੍ਰਕਚਰ, ਰੋਡਸ ਦੀਆਂ ਕੋਈ ਜਿਹੜੀਆਂ ਵਾਰਡਸ ਦੀਆਂ ਕੋਈ ਗਲੀਆਂ ਦੀ, ਨਾਲੀਆਂ ਦੀ, ਸੀਵਰੇਜ ਦੀ ਈਵਨ, ਔਰ ਖਾਸ ਕਰਕੇ ਜਿਹੜੇ ਬਾਹਰਲੇ ਏਰੀਏ ਨੇ, ਜਿਹੜੇ ਨਵੇਂ ਡਿਵੈਲਪ ਏਰੀਏ ਹੋਏ ਆ, ਜਿੱਥੇ ਹੁਣ ਕੌਂਸਲ ਦੀਆਂ ਇਲੈਕਸ਼ਨਾਂ ਹੋਈਆਂ ਨੇ।